ਜਿਮੀ ਜੀ ਵਰਗੇ ਐਕਟਰਸ, ਮਾਨਵ ਜੀ ਵਰਗੇ ਐਕਟਰਸ, ਭਾਈ ਜੀ ਵਰਗੇ ਪ੍ਰੋਡਿਊਸਰਸ, ਡਾਇਰੈਕਟਰਸ, ਕੈਮਰਾਮੈਨ ਨਵਨੀਤ ਵਰਗੇ ਡਾਇਰੈਕਟਰ। I think ਬਹੁਤ ਘੱਟ ਮੇਰੀ ਲਾਈਫ ਦੇ ਵਿੱਚ ਇਹੋ ਜਿਹਾ ਸਮਾਂ ਆਇਆ ਜਿੱਥੇ ਐਸੇ ਬਿਹਤਰੀਨ ਸਮਝਦਾਰ ਲੋਕ, ਇੰਨੇ ਇੱਜ਼ਤਮਾਨ ਲੋਕ, ਜਿਨ੍ਹਾਂ ਨੇ ਮੈਨੂੰ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। Jimmy and Manav have always been my favourite as an actors. ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਪੰਜਾਬੀ ਸਿਨੇਮਾ ਜਿੱਥੇ ਆ ਕੇ ਖੜ੍ਹ ਗਿਆ ਤੇ ਜਿੱਥੇ ਆ ਕੇ ਹੁਣ ਇਹ ਅ, ਇੱਕ ਸੈਚੂਰੇਸ਼ਨ ਪੁਆਇੰਟ ਮੈਨੂੰ ਲੱਗਦਾ ਸੀ, ਇਹ ਜਿਹੜੀ ਫਿਲਮ ਹੈ ਇਹ ਇਸ ਸਿਨੇਮੇ ਨੂੰ ਬਹੁਤ ਵੱਡਾ ਬਣਾ ਦੇਗੀ, ਇਸ ਇੰਡਸਟਰੀ ਨੂੰ ਬਹੁਤ ਵੱਡਾ ਬਣਾ ਦੇਗੀ। ਆ ਮੈਨੂੰ ਕੰਮ ਅ, ਜਿਮੀ ਜੀ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ, ਮਾਨਵ ਜੀ ਨਾਲ ਵੀ ਕੰਮ ਕੀਤਾ, ਬਟ ਇਸ ਮਕਾਮ ਤੇ ਜਾ ਕੇ ਇੰਨੀ ਨਿਮਰਤਾ, ਇੰਨਾ ਪਿਆਰ, ਇੰਨਾ ਸਤਿਕਾਰ ਮੈਨੂੰ ਸਾਰੀ ਫਿਲਮ ਚ ਐਂ ਲੱਗਦਾ ਰਿਹਾ, ਈਵਨ ਹੁਣ ਬੈਠੇ ਵੀ ਇੱਦਾਂ ਲੱਗਦਾ ਕਿ ਮੇਰੇ ਸਾਰੇ Maa Jaye ਨੇ, ਸਾਰੇ ਮੇਰੇ ਪੁੱਤ ਨੇ, ਇਹਨਾਂ ਨੇ ਮੈਨੂੰ ਇੰਨਾ ਮਾਣ ਇੱਜ਼ਤ ਦਿੱਤੀ ਹੈ। ਸਰ ਨੇ ਮੈਨੂੰ ਹਮੇਸ਼ਾ ਹੀ ਆ ਕੇ ਸੈੱਟ ਤੇ ਕਿਹਾ ਕਿ ਵਾਹ, ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਡਾਇਰੈਕਸ਼ਨ ਦੀ ਲੋੜ ਹੈ। ਬਹੁਤ ਵੱਡੇ ਕੰਪਲੀਮੈਂਟਸ ਦਿੱਤੇ। ਨਵਨੀਤ ਨੇ ਹਮੇਸ਼ਾ ਆ ਕੇ ਕਿਹਾ, ਜਦ ਵੀ ਸੈੱਟ ਤੇ ਕੋਈ ਚੀਜ਼ ਮੈਂ ਪੁੱਛੀ ਹੈ, ਹਮੇਸ਼ਾ ਮੈਨੂੰ ਐਂ ਲੱਗਦਾ ਰਹਿੰਦਾ ਕਿ ਮੈਂ ਬੈਟਰ ਕਰ ਸਕਦਾ। ਮੈਂ ਜਿਮੀ ਜੀ ਨੂੰ ਪੁੱਛਿਆ, ਮਾਨਵ ਜੀ ਨੂੰ ਪੁੱਛਿਆ, ਮੈਂ ਠੀਕ ਕੀਤਾ, ਤੇ ਇਹਨਾਂ ਨੇ ਹਮੇਸ਼ਾ ਮੈਨੂੰ ਕਿਹਾ, ਕਹਿੰਦੇ ਵਾਹ। ਸੋ I think ਮੇਰੇ ਲਈ ਇਹ ਸਾਰੀ ਫਿਲਮ ਦੀ ਸਟਾਰ ਕਾਸਟ, ਸਾਰੇ ਫਿਲਮ ਦੇ ਲੋਕ ਮੇਰੇ ਲਈ ਬਹੁਤ ਅ, ਵੱਡੇ ਅ, ਮੇਰੇ ਪਿੱਠ ਤੇ ਹੱਥ ਰਿਹਾ ਔਰ ਮੈਂ ਕੋਸ਼ਿਸ਼ ਕੀਤੀ ਹੈ ਕਿ ਇਸ ਕਿਰਦਾਰ ਨੂੰ ਨਿਭਾ ਸਕਾਂ, ਕਿਉਂਕਿ ਬੜਾ ਇਮੋਸ਼ਨਲ ਕਿਰਦਾਰ ਹੈ, ਕਿਉਂਕਿ ਇਹ ਜਿਹੜੀ ਸਟੋਰੀ ਹੈ ਇਹ ਡਾਕਟਰ ਸਾਹਿਬ ਦੀ ਆਪਣੀ ਪਰਸਨਲ ਸਟੋਰੀ ਹੈ, ਉਹਨਾਂ ਨਾਲ ਵੀ ਹੱਡ ਬੀਤੀ ਹੈ। So I think thank you so much. ਇਹ ਫਿਲਮ ਮੈਨੂੰ ਲੱਗਦਾ ਟ੍ਰੇਲਰ ਦੇਖ ਕੇ ਜਾਂ ਜਦ ਮੈਂ ਸ਼ੂਟਿੰਗ ਵੀ ਕਰ ਰਿਹਾ ਸੀ ਕਿ ਇਹ ਫਿਲਮ ਇੱਕ ਐਸਾ ਮਾਈਲਸਟੋਨ ਪੈਦਾ ਕਰੇਗੀ ਇੰਡਸਟਰੀ ਦੇ ਵਿੱਚ ਜਿੱਥੇ ਆਉਣ ਵਾਲੇ ਲੋਕ ਇੰਸਪਾਇਰਡ ਹੋਣਗੇ। Thank you so much, love you, God bless you. ਤੁਸੀਂ ਬਹੁਤ ਮੇਰੇ ਬਾਰੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਪ੍ਰੈਸ ਨੇ, ਸਾਰਿਆਂ ਨੇ। I love you from the core of my heart. Thank you.